ਇਹ ਬੂਟੇ ਜੀ ਗਲਗਲਾਂ ਦੇ ਆ। galgal, grafted galgal ਹੁੰਦੀ ਇਹ। ਅਚਾਰ ਇਹਦਾ ਪਾਇਆ ਜਾਂਦਾ, ਬਹੁਤ ਵਧੀਆ ਅਚਾਰ ਬਣਦਾ। ਤੇ ਇਹ ਥੈਲੀਆਂ ਵਿੱਚ ਪਏ ਬੂਟਿਆਂ ਨੂੰ ਹੀ ਫਲ ਲੱਗਿਆ ਹੋਇਆ। ਇਹ 2 ਸਾਲ ਦੇ ਪਲੇ ਹੋਏ ਬੂਟੇ ਆ। ਇਹ ਬਹੁਤ ਸਾਰੇ ਬੂਟਿਆਂ ਨੂੰ ਫਲ ਆਇਆ ਹੋਇਆ। ਮਤਲਬ ਕਿ ਜੇਕਰ ਇਹ ਬੂਟੇ ਲਗਾਏ ਜਾਂਦੇ ਆ ਤਾਂ ਪਹਿਲੇ ਸਾਲ ਹੀ ਫਲ ਚੁੱਕ ਲੈਣਗੇ। ਦੇਖੋ, ਸਾਈਜ਼ ਇਹਨਾਂ ਦਾ ਥੋੜ੍ਹਾ ਛੋਟਾ ਰਹਿ ਗਿਆ ਕਿਉਂਕਿ ਥੈਲੀ ਦੇ ਵਿੱਚ ਆ ਬੂਟੇ। ਜ਼ਮੀਨ 'ਚ ਲੱਗੇ ਤੋਂ ਪੂਰਾ ਵਧੀਆ ਸਾਈਜ਼ ਬਣਦਾ ਇਹਨਾਂ ਦਾ ਤੇ ਪੂਰੇ ਫਲੇ ਹੋਏ ਬੂਟੇ ਆ। ਇੱਕ ਖੱਟੀ ਹੁੰਦੀ ਹੈ ਜਿਹੜਾ ਕਿ ਦੇਸੀ ਬੂਟਾ ਹੁੰਦਾ, ਜਿਹਦੇ ਉੱਪਰ ਆਮ ਕਰਕੇ ਸਾਰੇ ਹੀ ਸਿਟਰਸ ਦੀ ਗ੍ਰਾਫਟ ਹੁੰਦੀ ਹੈ, ਨਿੰਬੂ ਕਿੰਨੂ ਵਗੈਰਾ ਦੀ। ਤੇ ਇੱਕ ਇਹ galgal ਹੁੰਦੀ ਹੈ ਵੱਡੇ ਸਾਈਜ਼ ਦੀ, ਜਿਹਦਾ ਕਿ ਅਚਾਰ ਬਹੁਤ ਵਧੀਆ ਬਣਦਾ। ਇਹਦੇ ਬੂਟੇ ਆਪਣੇ ਕੋਲੇ ਅਵੇਲੇਬਲ ਆ, ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਲਿਜਾ ਕੇ ਲਾ ਸਕਦੇ ਆ। galgal ਜਾਂ ਬਾਕੀ ਸਿਟਰਸ ਲਗਭਗ ਸਾਰਾ ਸਾਲ ਹੀ ਲਗਾ ਸਕਦੇ ਹੁੰਦੇ ਆਪਾਂ। ਸਰਦੀ ਵਗੈਰਾ ਦੀ ਕੋਈ ਖਾਸ ਇਹਦੇ 'ਤੇ ਮਾਰ ਨਹੀਂ ਹੁੰਦੀ, ਨਾ ਹੀ ਇਹ ਗਰਮੀ ਦੀ ਕੋਈ ਬਾਹਲੀ ਪਰਵਾਹ ਕਰਦਾ ਹੁੰਦਾ। ਧੰਨਵਾਦ ਜੀ।